ਇੱਕ ਇੱਧਰ ਲੱਥੇ ਆਲੂ ਵਾਲੇ ਪਰਾਂਠੇ ਕਰਨ ਲਾ ਰਹੀ। ਵਿਆਹ ਆ ਗਿਆ, ਵਿਆਹ ਦਾ ਡੱਬਾ ਆ ਗਿਆ ਇੱਕ, ਤੇ ਸਾਨੂੰ ਵਿਆਹ ਪੈ ਗਿਆ ਕੱਲ੍ਹ ਪਰਸੋਂ ਤੱਕ ਵਿਆਹ ਵਾ ਇੱਕ, ਆਪਾਂ ਜਾਣਾ। ਤੇ ਉਹ ਫਿਰ ਆਲੂ ਵਾਲੇ ਪਰਾਂਠੇ ਨਾਲ ਦਹੀਂ। ਦਹੀਂ ਕਿੱਥੇ? ਉਹ ਦਹੀਂ ਪਿਆ। ਆਪਾਂ ਖਲੋਤੇ ਉਮਰਪੁਰੇ ਪੈਟਰੋਲ ਪੰਪ ਤੇ, ਇੱਥੇ ਪਵਾਂਗੇ ਤੇਲ। ਅਸੀਂ ਜਾ ਰਹੇ ਹਾਂ ਪਲਾਟ 'ਚ, ਸਵੇਰ ਦਾ ਟਾਈਮ ਹੋ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਹੋਰ ਕਿਵੇਂ ਹੋ ਸਾਰੇ? ਘੈਂਟ, ਵਧੀਆ। ਅਸੀਂ ਜਾ ਰਹੇ ਹਾਂ ਪਲਾਟ 'ਚ ਤੇ ਅੱਜ ਚਾਹ ਆਪਾਂ ਲਈ ਨਹੀਂ ਸਵੇਰੇ ਸਵੇਰ ਦੀ, ਕਿਉਂਕਿ ਛੇਤੀ ਛੇਤੀ ਦੇ ਵਿੱਚ ਫਿਰ ਚਾਹ, ਕਿਉਂਕਿ ਮਿਸਤਰੀ ਨਹੀਂ ਇਸ ਵਕਤ ਨਹੀਂ ਆਉਂਦੇ ਹੈਗੇ। ਗੇਟ ਗੂਟ ਖੋਲ੍ਹਣਾ, ਮੈਂ ਕਿਹਾ ਜਾ ਕੇ ਚੱਲ, ਨਾਲੇ ਪਾਣੀ ਧਾਣੀ ਵੀ ਲਾਉਣਾ। ਤੇ ਕਹਿੰਦੇ ਕਹਿੰਦੇ ਮੈਂ ਵੀ ਜਾਣਾ। ਤੇ ਆਪਾਂ ਪੰਪ ਤੋਂ ਤੇਲ ਪਵਾ ਕੇ ਤੇ ਚਾਹ ਉੱਥੋਂ ਲੈ ਜਾਂਗੇ ਰਸਤੇ ਵਿੱਚੋਂ, ਪਹਿਲਾਂ ਹੋ ਜਾਈਏ ਰਸਤੇ 'ਚ ਚਾਹ ਲੈ ਲਾਂਗੇ। Okay sir, thank you. ਇੱਥੋਂ ਲੈਣ ਵਾਸਤੇ ਆਇਆ ਮੈਂ ਚਾਹ। ਮੈਂ ਕਿਹਾ ਹੁਣ ਕਿੱਥੇ ਜਾਂਦੇ ਰਹਿਣਾ ਘਰ, ਇੱਥੋਂ ਲੈ ਚੱਲਦੇ ਹਾਂ। ਮੈਂ ਖਲੋਤਾ ਗੁਰਦਾਸਪੁਰ ਰੋਡ ਤੇ। ਲਓ ਜੀ, ਪਹੁੰਚ ਗਿਆ ਆਪਾਂ ਘਰ ਆਪਣੇ। ਵੀਰ ਹੋਣੀ ਲੱਗੇ ਨੇ, ਬਿਲਡਿੰਗ ਵਾਲਾ ਵੀ ਕੰਮ ਕਰਕੇ ਚੱਲ ਗਿਆ ਆਪਦਾ, ਪੈਪ ਪੂਪ ਜਿਹੜੇ ਵੈਲਡਿੰਗ ਕਰਵਾਏ ਸੀ, ਉੱਪਰ ਛੱਤ ਤੇ ਪਾਉਣੇ ਆ। ਤੇ ਗੱਡੀ ਲਾਈ ਆ, ਕਹਿੰਦਾ ਗੱਡੀ 'ਚ ਬੈਠੀ। ਇਹ ਵੀ ਅਸੀਂ ਬੈਠੇ ਆ ਕੋਠੇ ਤੇ, ਆਪਣੇ ਕੋਠੇ ਤੇ ਬੈਠੇ ਅੱਜ ਹਨਾ। ਡੈਡੀ ਹੁਣੀ ਆ ਗਏ, ਐਵੇਂ ਕੋਠੇ ਤੇ ਬੈਠੇ। ਸਤਿ ਸ਼੍ਰੀ ਅਕਾਲ ਡੈਡੀ ਜੀ।
ਜਿਹੜਾ ਚਾਹ ਤੇ ਡਬਲ ਖਰਚਾ ਪੈਣਾ। ਹੋਰ ਠੀਕ?
ਵਧੀਆ ਵਧੀਆ। ਮੈਂ ਕਿਹਾ ਚਲੋ
ਵਧੀਆ ਚਾਹੀਦਾ।
ਆ ਬਿਲਡਿੰਗ ਵਾਲੇ ਕਰ ਗਏ ਕੰਮ?
ਆਹ 500 ਲੈ ਗਏ।
ਆਹੋ, ਉਹ ਤੇ ਕੰਮ।
ਬਾਹਰ ਮੈਂ ਇੱਧਰ ਆ।
ਅੱਛਾ ਅੱਛਾ,
ਹੋਰ
ਬਸ ਠੀਕ। ਇਹ ਵਢਾ ਲੈਣੇ ਪੂਰੇ ਪੂਰੇ ਵਢਾ ਲਏ ਕਿ ਨਹੀਂ?
ਉਹ ਹੈ ਹੀ ਪੂਰੇ, ਉਹ ਆਹ ਪੂਰਾ 16 ਫੁੱਟਾ ਪੂਰਾ ਹੀ ਆ।
ਅੱਛਾ, ਇੱਕ ਤੇ ਇੱਕ ਉਹ ਥੱਲੇ ਖੜਾ ਕੀਤਾ ਵਾ।
ਆਹੋ, ਆਹ ਵੇ ਉਹ ਜਿਹੜਾ ਇੱਕ ਸਾਡਾ 4 ਫੁੱਟਾ ਟੋਟਾ ਵਧਿਆ ਸੀ, ਉਹ ਵੀ ਵੈਲਡਿੰਗ ਕਰਾਤਾ, ਦੂਜਾ ਉਹਨੂੰ ਵੱਢਿਆ 17 17 ਫੁੱਟ ਦੇ ਉਹ ਚੈਨਲ ਆ।
ਅੱਛਾ,
ਉਹ ਐਸ ਦਾ ਪੈਣਾ ਜਿਹੜਾ, ਉਹ ਵੀ ਵੈਲਡਿੰਗ ਕਰਾ ਲਿਆ ਵੱਢ ਕੇ ਦੂਜੇ ਨੂੰ।
ਉਹ ਬਾਹਰ ਨਿਕਲੂ ਥੋੜਾ ਬਹੁਤ, ਕਿੱਦਾਂ ਹੀ? ਬਾਹਰ ਨਿਕਲੂ?
ਨਿਕਲੂਗਾ ਮਾਸਾ ਇੰਚੀ ਕੇ ਬਾਹਰ ਕੀ ਕਰਨ ਨੂੰ ਫਾਇਦਾ, ਐਵੇਂ ਜਾਣ ਕੇ ਵਧਾਈ ਜਾਂਦੇ।
ਅੱਛਾ,
ਹੁਣ ਆ ਕਿੰਨੀਆਂ ਕੁ ਦੇਣਗੇ ਕੰਧਾਂ ਕਰਨੀਆਂ
ਬਸ ਖਤਮ ਹੋ ਗਿਆ ਇੱਥੇ ਤਾਂ।
ਨਾ ਉਹ ਪਰਲੀ ਤੇ ਆ ਪਰਲੀ ਇਹਦੇ ਲੈਵਲ 'ਚ ਆਹ ਉਹ ਉੱਪਰ ਕੀਤੀ ਉਹਦੇ ਲੈਵਲ 'ਚ ਹੋਣੀ।
ਹੂੰ ਹੂੰ ਹੂੰ।
ਪਰਲੀ ਜਿਹੜੀ ਜਿੱਦਾਂ ਆਹ ਟੇਢੀ ਹੈ, ਉਹ ਟੇਢੀਆਂ ਨਹੀਂ ਸਾਡੀਆਂ ਮੁੱਕਣ ਡੀਆਂ, ਸ਼ੁਰੂਆਤ ਟੇਢੀਆਂ ਤੇ ਫੇਰ ਟੇਢੀਆਂ ਤੇ ਆਣ ਕੇ।
ਚਲੋ ਕੋਈ ਨਹੀਂ, ਮੁੱਕ ਜਾਣਾ ਇਹ ਵੀ ਕੰਮ, ਕਰ ਹੀ ਦੇਣਾ ਵਾ।
ਬਾਕੀ ਇਹ ਵੀ ਚਲੋ ਹੁਣ ਨਿਬੜ ਹੀ ਗਿਆ ਕੰਮ ਹੁਣ ਸਾਰਾ ਹੀ ਇੱਕ ਹਿਸਾਬ।
ਹੁਣ ਪਤਾ ਕੀ ਕਰਨਾ, ਅੰਦਰੋਂ ਇਹਨਾਂ ਨੂੰ ਖਿੱਚਾਂ ਜ਼ਰੂਰ ਲਾਉਣੀਆਂ ਵਾ, ਭਾਵੇਂ ਅਸੀਂ ਵੈਲਡਿੰਗ ਨਾ ਕਰਾਈਏ ਤੇ ਭਾਵੇਂ ਉਂਝ ਹੀ ਬਣਾ ਕੇ ਅੰਦਰ ਨੂੰ।
ਖਿੱਚਾਂ ਕਿਹੜੀਆਂ?
ਜਿੱਦਾਂ ਥੱਲੇ ਨਹੀਂ ਐਂ ਕਰਕੇ ਮੋੜ ਕੇ ਐਂ ਲਾਈਆਂ, ਹੁਣ ਜ਼ਿਆਦਾ ਲਾਉਣੀਆਂ।
ਆਹੋ।
ਇਹ ਹਵਾ ਦਾ ਇੱਥੇ ਜੇ ਕਿਤੇ ਮਾਸਾ ਹਵਾ ਪੈ ਗਈ, ਇਹਨੂੰ ਲੈ ਜਾਣਾ ਛੱਤ ਚੁੱਕ ਕੇ।
ਅੱਛਾ,
ਹਾਂ,
ਨਹੀਂ, ਲੋਕਾਂ ਦੇ ਪਈਆਂ ਹੀ ਆ ਯਾਰ ਇੱਧਰ ਲੱਗ।
ਲੋਕਾਂ ਦੀ ਗੱਲ ਛੱਡ, ਲੋਕਾਂ ਦੀਆਂ ਉੱਡਦੀਆਂ ਵੇਖੀਆਂ ਨਹੀਂ ਤੂੰ? ਲੋਕਾਂ ਦੀਆਂ ਮਮਟੀਆਂ ਕਿਹੜਾ ਇੱਥੇ ਲਾਗੇ ਸਾਗੇ ਲੈਂਟਰ ਹੀ ਪਏ, ਸਭ ਲੈਂਟਰ ਹੀ ਪਏ।
ਚਲੋ ਕੋਈ ਨਹੀਂ, ਆਪਣੀ ਆ, ਕੋਈ ਗੱਲ ਨਹੀਂ, ਹੋਰ ਠੀਕ ਆ।
ਨਹੀਂ, ਇਹ ਨਾ ਉਹ ਅੰਦਰ ਬਾਹਰ ਸਰੀਏ ਮੋੜ ਦਾਂਗੇ ਤੇ ਮੋੜ ਕੇ ਤੇ ਭਾਵੇਂ ਸਰੀਆ ਵੱਖਰਾ ਲਾ ਕੇ ਨਟ ਬੋਲਟ ਵਾਲੀ ਪਰ।
ਨਹੀਂ, ਜਿਵੇਂ ਥੱਲੇ ਲਾਏ ਤੁਸੀਂ, ਥੱਲੇ ਨਹੀਂ ਲਾਏ, ਕੁੰਡੀਆਂ ਜਿਹੀਆਂ ਮੋੜ ਕੇ ਅੰਦਰ ਨੂੰ ਦਿੱਤੀਆਂ ਸੀ ਉੱਦਾਂ।
ਆਹੋ। ਨਹੀਂ, ਉਹਦੇ ਅਸੀਂ ਇਹ ਵੱਧ ਕਰਾਂਗੇ ਨਾ ਕੋਸ਼ਿਸ਼। ਇਹਦੇ ਥੱਲੇ ਨਾ ਇੱਕ ਕਾਬਲਾ ਐਡਾ ਕੁ ਲੰਮਾ ਉੱਥੋਂ ਹੀ ਲੈ ਕੇ ਤੇ ਭਾਵੇਂ ਸਰੀਆ ਨਾਲ ਲੈ ਕੇ ਤੇ ਵੈਲਡਿੰਗ ਕਰਾ ਲਿਆਏ ਥੱਲਿਓਂ, ਤੇ ਇੱਕ ਪੱਤਰੀ ਐਂਗਲ ਜਿਹਾ ਵਿੱਚ ਖੱਡਾ ਮਾਰ ਕੇ ਲਾ ਕੇ ਹੇਠਾਂ ਉਹ 'ਚ ਐਂਗਲ 'ਚ ਵੀ ਮੋਰੀ ਕਰਵਾ ਲਿਆਵਾਂਗੇ।
ਅੱਛਾ
ਉਹ ਮੁੜ ਕੇ ਨਟ ਬੋਲਟ ਥੱਲਿਓਂ ਪਾ ਕੇ ਕੱਸ ਦੇਣਾ ਉੱਤੋਂ।
ਅੱਛਾ ਅੱਛਾ।
ਮਤਲਬ ਇਹ ਪੱਕੀ ਕੰਮ ਕਰਨਾ ਜ਼ਿਆਦਾ।
ਨਹੀਂ, ਹੁਣ ਆਹ ਜਿਹੜੇ ਪੈਪ ਇਹ ਤੇ ਆ ਤਿੰਨ ਇੱਕੋ ਜਿਹੇ ਹੋ ਗਏ?
ਹਾਂ, ਦੋ ਇੱਕੋ ਜਿਹੇ, ਉਹ ਥੋੜ੍ਹਾ ਨਿੱਕਾ ਵਾ ਲੇਕਿਨ ਹੈ ਆ ਵੱਡੇ ਕਰਤੇ ਉਹਨਾਂ ਐਵੇਂ।
ਇਹ ਹੁਣ ਬਾਹਰ ਆਉਣਗੇ
ਇਹ ਥੋੜ੍ਹੇ ਥੋੜ੍ਹੇ ਬਾਹਰ ਆਉਣੇ ਨਾ ਉਹ
ਫਿਰ, ਇੱਧਰ ਹੀ ਬਾਹਰ ਕਰਨ, ਇੱਧਰ ਹੀ ਵਧਾ ਦੇਣ ਹਨਾ।
ਆਹੋ, ਇੱਧਰ ਹੀ ਐ ਨੂੰ ਕੰਧ ਅਗਲੇ ਪਾਸੇ ਇੱਧਰ ਨੂੰ ਟੀਨ ਵੀ ਵੱਜੂਗੀ ਥੋੜ੍ਹੀ ਜਿਹੀ।
ਹੂੰ ਹੂੰ।
ਹੈਂ,
ਅੱਛਾ ਅੱਛਾ। ਚਲੋ 500 ਲੈ ਗਏ, ਕੋਈ ਨਹੀਂ।
ਟੀਨਾਂ ਦਾ ਮਸਾਂ ਹੀ ਸੂਤਰ ਆਉਣਾ, ਮੇਰੇ ਖਿਆਲ ਪੂਰਾ ਹੀ ਆਉਣਾ ਤਾਂ।
ਹੋਰ ਲੈਣੀ ਪੈਣੀ
ਨਹੀਂ, ਹੋਰ ਨਹੀਂ।
ਇਹਦੇ 'ਚ ਹੀ ਕਰ ਦਿਓ ਹੁਣ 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 ਨਹੀਂ ਹੋਣੇ ਹੋਰ ਕੋਈ।
ਉਹ ਜਿਹੜੇ ਜਿਹੜੇ ਗਾਂਢੇ ਤੋਪੇ ਉਹ ਵੀ ਨਾ ਸਟਾ ਜਾਂ ਉਹਨਾਂ ਕੋਲ ਤਰਵਾ ਨਾ ਲਈ ਕੇ।
ਅੱਛਾ ਅੱਛਾ। ਚੱਲ ਫਿਰ ਵੀ ਕਰਤਾ ਉਹਨਾਂ। ਝਰੀਆਂ ਮਾਰਤੀਆਂ ਇੱਧਰ। ਪੀ ਲਓ ਚਾਹ, ਆ ਜਾਓ। ਹੈਂ,
ਡੈਡੀ ਕੱਪ ਧੋ ਕੇ ਲੈ ਆਏ।
ਹੋਰ ਧੋ ਲਓ ਇਹਨੂੰ।
ਪੀ ਲਓ ਚਾਹ, ਪੀ ਲਾ ਕਰਨ ਪਾ ਕੇ। ਲੈ ਵੀ ਝਰੀਆਂ ਮਾਰਤੀਆਂ ਵੀਰ ਨੇ, ਪਾ ਤੇ ਸਾਰੇ ਪੈਪ ਟੈਪ ਇੱਧਰ ਵੀ, ਇੱਧਰ ਪਾਉਣੇ ਬਾਕੀ ਹੈਗੇ। ਆਜੋ, ਇੱਧਰ ਮਾਰਨ ਦੇ ਸਾਰੀਆਂ ਝਰੀਆਂ ਝਰੀਆਂ। ਆਜੋ, ਇੱਧਰ ਹੀ ਮਾਰਤੀਆਂ ਤਕਰੀਬਨ ਸਭ। ਅਜੇ ਲੱਗਣਗੇ 2 ਦਿਨ ਹੋਰ, ਅਜੇ ਝਰੀਆਂ ਮਾਰਦੇ ਆ ਲੱਗਣੇ ਆ। ਪਿੱਲਰ ਪਾੜੀ ਚਲੇ ਜਾਂਦੇ ਨੇ, ਕਿਹੜੇ ਕਿਹੜੇ ਮੁੱਗ ਪਾਈ ਜਾਂਦੇ ਨੇ।
ਹਾਂਜੀ, ਇਹ ਇੱਥੋਂ ਲੈਣ ਲੱਗੇ ਨੇ ਜਲੇਬੀਆਂ। ਮੇਰਾ ਮਨ ਕਰਦਾ ਪਿਆ ਸੀ, ਮੈਂ ਕਿਹਾ ਚਲੋ ਜਲੇਬੀਆਂ ਲੈ ਲੈਂਦੇ ਆ। ਰਸਤੇ ਵਿੱਚ ਆ ਰਹੇ ਘਰ ਤੇ ਰਸਤੇ 'ਚ ਸੋਚਿਆ ਮੈਂ ਜਲੇਬੀਆਂ ਲੈ ਲੈਂਦੇ ਹਾਂ। ਹਾਂਜੀ।
ਕੀ ਹਾਲ ਹੈ?
ਇਹ ਕੀ ਆ? ਸੌਂਫ ਵਾਲੇ ਆ।
ਵੇ ਠੀਕ ਵਾ।
ਠੀਕ ਆ।
ਲੈ ਵੀ ਜਲੇਬੀਆਂ ਡੀਆਂ ਨਿਕਲ ਤਾਜ਼ੀਆਂ।
ਇੱਥੇ ਹਰ ਚੀਜ਼ ਤਾਜ਼ੀ ਮਿਲਦੀ।
ਹਾਂਜੀ।
ਇੱਥੇ ਮਟਰ ਵੀ ਹੁਣੇ ਬਣਾਏ ਨੇ।
ਅੱਛਾ ਅੱਛਾ।
ਹਰ ਚੀਜ਼ ਤਾਜ਼ੀ, ਜਿੱਦਾਂ ਬਣਦੀ ਉੱਦਾਂ ਦਿੰਦੇ।
ਠੀਕ ਜੀ। ਹਾਂਜੀ, ਆ ਪਾ ਦਿਓ। ਆਪਾਂ ਖਲੋਤੇ ਹਾਂ ਤੇ ਆਪਾਂ ਮੇਰਾ ਨੰਬਰ ਚੇਤੇ ਆ ਗਿਆ ਕਿ ਨਹੀਂ?
ਪਹਿਲਾਂ ਤੂੰ ਕੀਤਾ ਸੀ, ਪਹਿਲਾਂ ਤੂੰ ਕੀਤਾ ਸੀ।
ਮੈਂ ਕਿਹਾ ਮੰਮੀ ਦਾ ਫੋਨ ਆਇਆ ਵਾ, ਮੁੜ ਕੇ ਮੈਂ ਦੋਹਰੇ ਲਾਇਆ ਤੇ ਬੰਦ ਆਉਣ ਡਿਆ ਫੋਨ। ਕਿੰਨੇ ਫੋਨ ਲਾਏ?
ਆ ਜਾਓ ਜੱਜ।
ਖਾਓ ਖਾਓ ਜਲੇਬੀਆਂ ਗਰਮਾ ਗਰਮ। ਤਿੰਨ ਬੰਦੇ ਜੋੜਨ ਡੇ ਕੱਪੜੇ ਤੇ ਲਾਤੀ ਜੋੜ ਜੋੜ ਕੇ। ਇਹ ਗਰਮੀਆਂ ਵਾਲੇ ਕੱਢ ਲਏ ਕੱਪੜੇ ਤੇ ਸਿਆਲ ਵਾਲੇ ਰੱਖ ਦੇਣੇ, ਬਸ ਇਹੋ ਕੰਮ ਰਹਿੰਦਾ ਹਰ ਸੀਜ਼ਨ। ਕਾਫੀ ਟਾਈਮ ਦਾ ਸੜਿਆ ਸੀ, ਮੈਂ ਕਿਹਾ ਗਰਮੀਆਂ ਆਉਣ ਵਾਲੀਆਂ, ਚੱਲ ਨੂੰ ਚਾਲੂ ਕਰ ਲੈਂਦੇ ਹਾਂ। ਪੱਖਾ ਲਾ ਤਾਂ ਫਿਰ ਪੱਖਾ ਸੜ ਗਿਆ, ਇਹਨੂੰ ਦੇ ਕੇ ਆਈਏ ਬਣਨ ਵਾਸਤੇ। ਲੈ ਵੀ ਭਾਲੂ ਬਣ ਗਿਆ, ਬਹੁਤ ਸੋਹਣਾ, ਬਹੁਤ ਵਧੀਆ। ਇਹ ਕੀ ਖੋਲ ਕੇ ਬਹਿ ਗਿਆ?
ਆ ਥੋੜਾ ਖਰਾਬ ਹੋ ਗਿਆ ਆਈ ਸ਼ੈਡੋ ਵਾਲੇ ਕਲਰ।
ਇਹਨਾਂ ਨੂੰ ਕੀ ਲੱਗ ਗਿਆ ਵਾ? ਉੱਲੀ ਜਿਹੀ ਲੱਗ ਗਈ।
ਭੈੜੀ ਆਉਣ ਡਈ।
ਉੱਲੀ ਜਿਹੀ ਲੱਗ ਗਈ ਹੈ ਨਾ।
ਉੱਲੀ ਜੰਮ ਗਈ।
ਇਹ ਜਿਹੜੇ ਚੀਜ਼ਾਂ ਵਰਤਣ ਵਾਲੀਆਂ ਉਹ ਕੱਢ ਲੈ ਵਿੱਚੋਂ, ਬਾਕੀ ਭਾਵੇਂ ਨਾ ਵਰਤ। ਜਿਹੜੀਆਂ ਵਰਤਣ ਵਾਲੀਆਂ ਜਿਵੇਂ ਪੈਨਸਲਾਂ ਪੁਨਸਲਾਂ ਜਿਹੀਆਂ ਨਾ, ਕੁਝ ਕੁਝ ਤੇ ਸਹੀ ਹੈ, ਜਿਹੜੇ ਕੁਝ ਕੁਝ ਸਹੀ ਉਹ
ਇਹਨਾਂ ਨੂੰ ਸਾਫ਼ ਕਰੂੰਗੀ ਨਾ ਉੱਤੋਂ ਉੱਤੋਂ ਕੱਪੜੇ ਜਿਹਦੇ ਨਾਲ ਕੱਲ੍ਹ ਨੂੰ, ਸੁੱਕੇ ਕੱਪੜੇ ਨਾਲ।
ਸਾਫ਼ ਕਰਕੇ ਤੇ ਵਰਤੇ।
ਉੱਪਰੋਂ ਲੱਥ ਜੂਗਾ ਜਿਹੜਾ ਹਰਿਆ ਜੰਮਿਆ ਉੱਪਰ, ਉੱਲੀ ਜਿਹੀ ਜਿਵੇਂ ਉਹ ਲੱਗ ਗਈ।
ਬੈੱਡ 'ਚ ਪਿਆ ਨਾ ਸਾਡਾ, ਬੈੱਡ ਦੇ ਵਿੱਚ ਥੋੜਾ।
ਆਹ ਤੇ ਉੱਕਾ ਖਰਾਬ ਹੋ ਗਿਆ, ਆਹ ਸਾਫ਼ ਆ ਕੁਝ। ਮੈਂ ਵਰਤਦੀ ਨਹੀਂ ਨਾ ਰਹੀ, ਹੁਣ ਬਾਹਰ ਹੀ ਰਹਿਣ ਦੇਣਾ।
ਹੁਣ ਵਰਤ ਲਿਆ ਕਰੇ ਮਾੜਾ ਮੋਟਾ। ਆਹ ਚੰਗੀ ਆ ਨਾ, ਵਿੱਚ ਆਹ ਪੈਨਸਲਾਂ ਪੁਨਸਲਾਂ ਹੀ ਪਈਆਂ।
ਮੁੜ ਕੇ ਇਹਦੇ ਵਿੱਚ ਜਿਵੇਂ ਆ ਕਲਰ ਖਾਲੀ ਹੋ ਗਿਆ, ਮੁੜ ਕੇ ਇਹਦੇ ਵਿੱਚ ਹੋਰ ਵੀ ਕੋਈ ਚੀਜ਼ ਆ ਸਕਦੀ, ਜਿਵੇਂ ਇਹਨੂੰ ਸੁੱਟਣਾ ਥੋੜ੍ਹਾ।
ਫਿਰ ਕਲਰ ਭਰਾ ਲਾਂਗੇ ਇਹ 'ਚ।
ਨਹੀਂ ਨਹੀਂ, ਜੇ ਆਹ ਚੀਜ਼ ਕੱਢ ਲਈ, ਜਿਵੇਂ ਏਦਾਂ ਕੱਢ ਕੇ ਇਹਦੇ ਵਿੱਚ ਇੱਦਾਂ ਆ ਸਕਦੀ, ਆਹ ਸੁੱਟ ਦਾਂਗੇ ਨਾ।
ਆਹ ਵਰਤਿਆ ਜਾ ਸਕਦਾ ਬਾਅਦ ਵਿੱਚ। ਵਰਤਿਆ ਜਾ ਸਕਦਾ ਬਾਅਦ ਵਿੱਚ।
ਇਹ ਆਈ ਸ਼ੈਡੋ ਕਿੱਟ।
ਆਈ ਸ਼ੈਡੋ ਥੋੜੀ ਹੈ।
ਆਈ ਸ਼ੈਡੋ ਹੀ ਆ, ਵਿੱਚ ਕਲਰ ਆਈ ਸ਼ੈਡੋ। Makeup Kit ਵੀ ਕਈ ਬੋਲ ਦਿੰਦੇ ਨੇ, ਉਹਦੇ 'ਚ ਇਹ ਕਿ ਸਾਰਾ ਸਮਾਨ ਹੁੰਦਾ ਜਿਵੇਂ। ਤੇ ਇਹ ਆਈ ਆ, ਇਹ ਆਈ ਕਿ ਇਹ ਮੇਰੇ ਦਿਓਰ ਨੇ ਭੇਜੀ ਸੀ ਬਾਹਰੋਂ ਮੇਰੇ ਵਾਸਤੇ, ਤੇ ਜਿਉਂ ਲਿਆਂਦੀ ਬੈੱਡ 'ਚ ਹੀ ਵਾੜ ਛੱਡੀ।
ਤੇ ਅੱਜ ਇਹਨੇ ਖੋਲ ਕੇ ਦੇਖੀਏ ਤਾਂ ਅੱਜ ਇਹਦੇ ਵਿੱਚ ਆ ਥੋੜਾ ਥੋੜਾ ਜੰਮ ਖਰਾਬ ਹੋ ਗਈ ਹੈ ਨਾ ਥੋੜੀ ਥੋੜੀ।
ਕਲਰ
ਵੈਸੇ ਕੁਝ ਇਹਨਾਂ ਚੀਜ਼ਾਂ ਵਿੱਚੋਂ ਕੱਢੀਆਂ ਸੀ ਪਹਿਲਾਂ।
ਜਿਹੜੇ ਕਲਰ ਥੋੜੇ ਖਰਾਬ ਹੋ ਗਏ, ਉੱਲੀ ਜਿਵੇਂ ਉਹ ਲੱਗ ਗਈ ਹੋਈ ਇਹਦੇ ਉੱਪਰ।
ਤੇ ਹੁਣ ਕਈ ਵਿੱਚੋਂ ਸਾਫ਼ ਆ ਤੇ ਕਈ ਹੁਣ ਇਹ ਬਾਹਰੇ ਰਹਿਣ ਦੇਣੀ ਆ, ਕਿਉਂਕਿ ਸਾਡੇ ਬੈੱਡ ਦੇ ਵਿੱਚ ਸਲਾਬ ਵੀ ਥੋੜ੍ਹੀ ਬਹੁਤ ਉਹਦੇ ਕਰਕੇ ਇਹਦੇ ਖਰਾਬ ਹੋ ਗਈ ਆ।
ਵੈਸੇ ਠੀਕ ਆ ਪ੍ਰੋਡਕਟ ਹਨਾ। ਹੂੰ ਹੂੰ।
ਬਾਕੀ ਇਹ ਕਿ ਬਹੁਤ ਸੋਹਣੀ ਬਣੀ ਹੋਈ ਹੈ, ਉੱਪਰ ਫਲਾਵਰ ਬਣਿਆ ਇੱਦਾਂ, ਤੁਹਾਨੂੰ ਪਤਾ ਅੱਗੇ ਤੁਸੀਂ ਦੇਖੀ ਵੀ ਆ, ਇੱਦਾਂ ਇਕੱਠੀ ਹੋ ਜਾਂਦੀ ਜਿਵੇਂ ਆਹ ਸਾਰੇ ਕਲਰ।
ਇੱਦਾਂ ਖੁੱਲਦੀਆਂ ਕਿਆ ਬਾਤ।
ਇੱਦਾਂ ਖੁੱਲ੍ਹ ਜਾਂਦੀ।
ਹੁਣ ਢੱਕਣ ਖੋਲ।
ਹਾਂਜੀ, ਇਹ ਵਲੋਗ ਤੁਹਾਨੂੰ ਵਧੀਆ ਲੱਗਿਆ, ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੋਗ ਵਿੱਚ। Bye bye.